ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਵਿੱਚ ਬਿਲਕੁਲ ਵਾਜਬ ਜੇ ਦਰਮਿਆਨੇ ਜੇ ਰੇਟ ਦੀਆਂ ਆਪਾਂ ਤੁਹਾਨੂੰ ਸਸਤੀਆਂ ਜਿਹੀਆਂ ਗਾਵਾਂ ਦਿਖਾਉਣੀਆਂ ਦੋ, ਦੁੱਧ ਜਿਹੜੀਆਂ ਦਿੰਦੀਆਂ ਹੈਗੀਆਂ। ਰੇਟ ਵੀਡੀਓ ਦੇ ਵਿੱਚ ਹੋਊਗਾ, ਬਾਕੀ ਇਨਫੋਰਮੇਸ਼ਨ ਵੀਰ ਤੋਂ ਲੈਣੇ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸ ਦਿਓ ਜੀ ਆਪਣਾ।
ਨਾਮ ਕੁਲਦੀਪ ਸਿੰਘ, ਪਿੰਡ ਬੁਰਜ ਕਲਾਰਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ।
ਜ਼ਿਲ੍ਹਾ ਅਖੀਰਲੇ ਬੰਨੇ ਤੇ ਬਰਨਾਲਾ ਸਟਾਰਟ ਹੋ ਗਿਆ, ਮੋਗਾ ਹਨਾ?
ਲੁਧਿਆਣਾ ਜ਼ਿਲ੍ਹੇ ਦਾ ਅਖੀਰਲਾ ਪਿੰਡ ਹੈ। ਹਾਂਜੀ ਹਾਂਜੀ।
ਠੀਕ ਹੈ। ਮੋਬਾਈਲ ਨੰਬਰ ਬਾਈ ਜੀ ਆਪਣਾ?
ਪਚਾਨਵੇਂ ਜ਼ੀਰੋ ਚੌਦਾਂ ਪੰਤਾਲੀ ਨੌ ਚਾਲੀ।
ਪਚਾਨਵੇਂ ਜ਼ੀਰੋ ਚੌਦਾਂ
ਪੰਤਾਲੀ ਨੌ ਚਾਲੀ।
ਪੰਤਾਲੀ ਨੌ ਸੌ ਚਾਲੀ।
ਹਾਂਜੀ ਹਾਂਜੀ।
ਜਿਹੜੇ ਆਪਾਂ ਪਹਿਲੇ ਨੰਬਰ ਤੇ ਬੈਠ ਦੇਖ ਰਹੇ ਹਾਂ, ਆਪਣੀ ਐਰ ਸ਼ਹਿਰ ਦੇ ਅੰਗ 'ਚ ਆ ਗਈ ਹਨਾ?
ਹਾਂਜੀ ਹਾਂਜੀ।
ਇਹ ਕਿਹੜਾ ਸੂਆ ਸੂਈ ਹੋਈ ਹੈ ਜੀ ਹੁਣ?
ਇਹ ਦੂਜੀ ਸੂਈ ਸੂਈ ਵੀ ਆ, ਬਾਕੀ ਆ ਛੱਤੀ ਦਿਨਾਂ ਦੇ ਹੋ ਗਏ ਟੀਕਾ ਭਰਾਈ ਨੂੰ।
ਇੱਕ ਮਹੀਨਾ ਟੀਕਾ ਭਰਾਈ ਨੂੰ ਹੋ ਗਿਆ।
ਹਾਂਜੀ ਹਾਂਜੀ।
ਸੂਈ ਨੂੰ ਟਾਈਮ ਕਿੰਨਾ ਕੁ ਹੋ ਗਿਆ?
ਤਕਰੀਬਨ ਸਵਾ ਤਿੰਨ ਮਹੀਨੇ ਹੋ ਗਏ।
ਸਵਾ ਸਾਢੇ ਤਿੰਨ ਮਹੀਨੇ, ਚਾਰ ਤੋਂ ਥੱਲੇ ਥੱਲੇ ਸੂਈ ਨੂੰ ਹੋ ਗਿਆ ਟਾਈਮ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਹੁਣ?
ਦੁੱਧ ਇਹਦਾ ਸੱਤ ਕਿਲੋ ਆ, ਫੈਟ ਇਹਦੀ ਜਾਂਦੀ ਅੱਠ ਸੱਤ ਜਾਂਦੀ ਇਹ ਮੱਝ ਦੇ ਹਿਸਾਬ ਨਾਲ।
ਅੱਛਾ, ਮੱਝਾਂ ਨਾਲ ਦੁੱਧ ਪੀਣ ਵਾਲਾ ਸਿਸਟਮ ਜਿਹਾ ਵਧੀਆ।
ਹਾਂਜੀ ਹਾਂਜੀ।
ਤੇ ਇੱਕ ਥੋੜਾ ਜਿਹਾ ਕਵੈਣੀ ਨਾਲ ਮਗਰਲਾ ਥਣ ਦੇਖਣ 'ਚ ਛੋਟਾ ਹਨਾ?
ਨਹੀਂ ਨਹੀਂ ਨਹੀਂ, ਇਹ ਥਣ ਹੋ ਜਾਂਦੀ, ਦੁੱਧ ਬਰਾਬਰ ਆ।
ਉਹ ਵੈਸੇ ਸਾਈਜ਼ 'ਚ ਛੋਟਾ ਹੈਗਾ।
ਹਾਂ ਹਾਂ।
ਤੇ ਦੁੱਧ ਸੱਤ ਕਿਲੋ ਜਮਾ ਨਿਬੜੂਗਾ?
ਹਾਂਜੀ ਹਾਂਜੀ।
ਸਾਢੇ ਤਿੰਨ ਕਿਲੋ ਟਾਈਮ ਦਾ।
ਹਾਂਜੀ ਹਾਂਜੀ।
ਇੱਕ ਮਹੀਨਾ ਹੋ ਗਿਆ ਟੀਕਾ ਲੱਗੇ ਨੂੰ।
ਇੱਕ ਮਹੀਨੇ ਤੋਂ ਉੱਤੇ ਹੋ।
ਤੇ ਰੇਟ ਵੇਚਣ ਵਾਲਾ ਇਹਦਾ?
ਵੇਚਣਾ ਇਹਦਾ ਜੀ ਵੀਹ ਹਜ਼ਾਰ।
ਮਾੜਾ ਮੋਟਾ ਮਾਨਤਾਨ ਕਰ ਦਾਂਗੇ।
ਥੋੜਾ ਬਹੁਤ ਮਾਨ ਹੋ ਜਾਊਗਾ ਬਸ।
ਤੋਰ ਦਿਓ ਮਾੜਾ ਜਿਹਾ ਬਾਹਰ ਨੂੰ। ਸੋ ਵੀਰੋ, ਕੱਦ ਕਾਠ ਵਗੈਰਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਤੇ ਵਧੀਆ ਯਾਰ, ਸਾਫ ਸੁਥਰੀ ਫੈਟ ਵਾਲਾ ਦੁੱਧ ਪਾਉਣ ਵਾਲੀ ਵਹਿੜ ਹੈਗੀ ਤੇ ਜਿੰਦ ਜਾਨ ਵਧੀਆ, ਠੀਕ ਆ, ਵਧੀਆ ਮੂੰਹ ਮੱਥੇ ਲੱਗਦੀ ਹਨਾ। ਤੇ ਥੋੜਾ ਜਿਹਾ ਅੰਦਰਲਾ ਪਾਸਾ ਜ਼ਰੂਰ ਰੱਖਦੀ ਹਲਕਾ ਜਿਹਾ ਹਨਾ। ਸੋ ਦੇਖ ਸਕਦੇ ਹੋ, ਪਰ ਦੁੱਧ ਕਹਿੰਦਾ ਭਾਵ ਜਮਾਂ ਇੱਕੋ ਜਿਹਾ ਹਨਾ, ਦੁੱਧ 'ਚ ਪਾਈਆ ਫਰਕ ਨਹੀਂ ਹੈਗਾ।
ਦੁੱਧ ਬਰਾਬਰ। ਹਾਂਜੀ, ਦੁੱਧ ਬਰਾਬਰ।
ਤੇ ਰੇਟ ਵੀ ਯਾਰ ਬਿਲਕੁਲ ਹੈਰਾਨ ਕਰਨ ਵਾਲੀ ਕਰਤਾ, ਵੀਹ ਹਜ਼ਾਰ ਰੁਪਿਆ ਰੇਟ ਆ। ਤੇ ਬਾਕੀ ਵਧੀਆ ਮੂੰਹ ਮੱਥੇ ਲੱਗਦੀ, ਜਿਹੜੇ ਵੀਰ ਕਹਿੰਦੇ ਦਰਮਿਆਨੇ ਜਿਹੇ ਰੁਪਈਏ ਲਾਉਣੇ ਅਸੀਂ, ਤੇ ਬਾਕੀ ਤੁਹਾਡੀ ਕਿਸਮਤ ਅੱਗੇ ਜੇ ਗੱਭਣ ਠਹਿਰ ਗਈ ਤਾਂ ਕਹਿੰਦਾ ਭਾਵ ਨਜ਼ਾਰੇਦਾਰ ਕੰਮ ਹੀ ਆ ਜਮਾਂ। ਤੇ ਦੁੱਧ ਸੱਤ ਕਿਲੋ ਤੇ ਦਿੰਦੀ ਜਮਾਂ ਬਿਲਕੁਲ ਮੱਝਾਂ ਨਾਲ ਦਾ ਹੀ ਆ। ਤੇ ਅੱਗੇ ਦੂਜੇ ਨੰਬਰ ਜਿਹੜੀ ਦੇਖ ਰਹੇ ਆ ਆਪਾਂ, ਇਹ ਕਿਹੜਾ ਸੂਆ ਸੂਈ ਹੋਈ ਹੈ ਜੀ?
ਇਹ ਦੂਜੀ ਸੂਈ ਸੂਈ ਵੀ ਆ, ਡੇਢ ਮਹੀਨਾ ਹੋਇਆ ਨੂੰ ਸੂਈ ਦੀ, ਬੱਸੀ ਮਰ ਗਈ।
ਅੱਛਾ, ਬੱਚਾ ਐਕਸਪਾਇਰ ਆ, ਡੇਢ ਮਹੀਨਾ ਸੂਈ ਨੂੰ ਹੋ ਗਿਆ।
ਡੇਢ ਮਹੀਨਾ ਹੋ ਸੂਈ ਨੂੰ।
ਦੁੱਧ ਕਿੰਨਾ ਹੁਣ?
ਦੁੱਧ ਹੋ ਜਾਂਦੀ ਕੰਡੇ ਦਾ ਦਸ ਕਿਲੋ, ਉਹ ਗਿਆਰਾਂ ਵੀ ਆਉ ਜਾਂਦੀ, ਦਸ ਮੰਨ ਕੇ ਚੱਲ।
ਦਸ ਮੰਨ ਕੇ ਬੰਦਾ ਲੈ ਲੇ। ਇਹਦਾ ਨਹੀਂ ਗੱਭਣ ਗੁੱਬਣ ਹੋਈ ਵਾਲੇ?
ਨਹੀਂ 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 ਹੋਇਆ।
ਠੀਕ ਹੈ, ਇਹਦਾ ਰੇਟ ਕੀ ਰੱਖਿਆ ਬਾਈ ਜੀ ਆਪਾਂ?
ਇਹਦਾ ਪੱਚੀ ਹਜ਼ਾਰ ਲੈਣ ਦੇਣ ਵਾਲਾ, ਥੋੜਾ ਬਹੁਤ ਮਾਨ ਹੋ ਜੂਗਾ।
ਮਾਨਤਾਨ ਹੋ ਜਾਊਗਾ। ਜੇ ਕੋਈ ਵੀਰ ਦੋਨੇ ਇਕੱਠੇ ਲੈਂਦੇ ਹੋਏ ਦੇ ਦਾਂਗੇ ਭਾਅ ਸਰ ਆਪਾਂ।
ਹਾਂ, ਬਸ ਜੀ।
ਠੀਕ ਹੈ, ਚੋਣ ਚ ਬਾਅਦ ਧਾਰ ਕੋਈ ਭੂਰ ਸਰਲਾ?
ਤਾਂ ਬਿਲਕੁਲ ਥਾਂ ਦੀ ਗਰੰਟੀ ਆ।
ਠੀਕ ਆ,
ਇਹਨੂੰ ਤਾਂ ਨਿਆਣਾ ਪਾਉਣ ਦੀ ਲੋੜ ਨਹੀਂ, ਚਾਹੇ ਜਵਾਕ ਚੋਵੇ, ਇਹਨੂੰ ਨਿਆਣਾ ਪਾ ਕੇ ਚੋਣੀ।
ਠੀਕ ਹੈ, ਇਹਦੇ ਨਿਆਣਾ ਪਾਉਂਦੇ ਆ।
ਹਾਂ, ਇਹਨੂੰ ਲੋੜ ਹੀ ਨਹੀਂ ਨਾ।
ਠੀਕ ਹੈ, ਤੋਰ ਦਿਓ ਬਾਹਰ ਨੂੰ। ਸੋ ਵੀਰੋ, ਬਾਡੀ ਸਟਰਕਚਰ ਵਗੈਰਾ ਤੁਸੀਂ ਬੈਠ ਦਾ ਦੇਖ ਸਕਦੇ ਹੋ।
ਧਾਰ ਬਹੁਤ।
ਤੇ ਹੁਣ ਟਾਈਮ ਹੈਗਾ ਸਵੇਰੇ ਆਪਣਾ ਸਾਢੇ ਕੁ ਨੌ ਦਾ। ਤੇ ਚਵਾਈ ਅੰਕਲ ਕਿੰਨੇ ਕੁ ਵਜੇ ਕਰਦੇ ਆਪਾਂ ਜੀ?
ਸਾਢੇ ਸਾਢੇ ਪੰਜ ਵਜੇ ਹੋਈ ਵੀ ਇਹਨਾਂ ਦੀ।
ਸਾਢੇ ਪੰਜ ਵਜੇ ਦੀ ਚਵਾਈ ਇਹਨਾਂ ਦੀ ਹੋਈ ਵੀ ਆ, ਤੇ ਉਸ ਨਾਲ ਥੋੜਾ ਹਵਾਨਾ ਘੱਟ ਦਿਖਾਈ ਦਿੰਦਾ ਹੋਊਗਾ, ਕੋਈ ਤੌਂਕਾ ਛੱਡਿਆ ਵਾ ਨਹੀਂ ਇਹਨਾਂ ਦਾ ਹਨਾ। ਤੇ ਕੱਦ ਕਾਠ ਸੋਹਣਾ, ਮੂੰਹ ਮੱਥੇ ਲੱਗਦਾ। ਤੇ ਰੇਟ ਪੱਚੀ ਹਜ਼ਾਰ ਰੁਪਇਆ ਸਿਰਫ ਇਹਦਾ। ਪੱਚੀ ਹਜ਼ਾਰ ਚ ਮੌਕੇ ਤੇ ਗੁੰਜਾਇਸ਼ ਹੋ ਜੂਗੀ। ਇੱਕ ਪੱਚੀ ਵਾਲੀ ਦਿਖਾਤੀ ਤੇ ਇੱਕ ਦਿਖਾਤੀ ਵੀਹ ਵਾਲੀ। ਪਿੰਡ ਬੁਰਜ ਕਲਾਲਾ, ਜ਼ਿਲ੍ਹਾ ਲੁਧਿਆਣੇ ਦਾ ਪਿੰਡ ਹੈਗਾ। ਦੀਵਾਨੇ ਮਾਸੀ ਕੇਦਾਂ ਦੇ ਪਿੰਡ ਇਹਦੇ ਨਾਲ ਨਾਲ ਆ ਕੇ ਮੋਗਾ ਜ਼ਿਲ੍ਹਾ ਸਟਾਰਟਿੰਗ ਹੋ ਗਿਆ, ਬਰਨਾਲਾ ਵੀ ਨਾਲ ਆ ਲੱਗਿਆ।
ਤੇ ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ।
ਪਚਾਨਵੇਂ ਜ਼ੀਰੋ ਚੌਦਾਂ ਪੰਤਾਲੀ ਨੌ ਚਾਲੀ।
ਠੀਕ ਹੈ, ਸੋ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।